ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਗੱਲ ਕਰਦੇ ਹਾਂ LAADLIYA ਵੀਡੀਓ ਬਾਰੇ। ਸੋ ਮੰਨੂ ਨੂੰ ਵੇਖ ਕੇ ਉਸ ਤੋਂ ਬਾਅਦ ਗੁਰਪ੍ਰੀਤ ਨੇ ਘਰ ਵਿੱਚ ਇੱਕ ਬਹੁਤ ਵੱਡਾ ਕਲੇਸ਼ ਖੜਾ ਕਰ ਦਿੱਤਾ। ਸੋ ਆਪਾਂ ਸਾਰੀ ਗੱਲ ਇਸ ਵੀਡੀਓ ਵਿੱਚ ਕਰਾਂਗੇ, ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਸੋ ਜਿਵੇਂ ਤੁਸੀਂ ਦੇਖਿਆ ਹੈ ਕਿ ਮੰਨੂ ਆਉਂਦੀ ਆ, ਨਕਲੀ ਸਾਈ ਆਪਣੇ ਕਰਤੱਵ ਵਿਖਾ ਰਿਹਾ ਹੁੰਦਾ ਹੈ ਤੇ ਮੰਨੂ ਨੂੰ ਵੇਖ ਕੇ ਉਸਦੇ ਹੋਸ਼ ਉੱਡ ਜਾਂਦੇ ਆ। ਉਸ ਨੂੰ ਪਤਾ ਹੀ ਨਹੀਂ ਹੁੰਦਾ ਕਿ ਮੰਨੂ ਇਸ ਘਰ ਵਿੱਚ ਆਈ ਹੁੰਦੀ ਆ, ਕਿਉਂਕਿ ਉਸਨੇ ਹੀ ਗੁਰਪ੍ਰੀਤ ਨੂੰ ਇਹ ਕਿਹਾ ਸੀ ਕਿ ਮੰਨੂ ਕਦੀ ਵੀ ਰੋਜੀ ਦੇ ਮੱਥੇ ਨਹੀਂ ਲੱਗਣੀ ਚਾਹੀਦੀ ਤੇ ਇਸ ਘਰ ਵਿੱਚ ਉਸ ਨੂੰ ਕੱਢ ਦਿਓ। ਪਰ ਉਸ ਨੂੰ ਨਹੀਂ ਪਤਾ ਸੀ ਕਿ ਮੰਨੂ ਦੇ ਆਉਣ ਨਾਲ ਉਸਦੇ ਉੱਤੇ ਕਿੱਡਾ ਭਾਰਾ ਅਸਰ ਪੈਣ ਵਾਲਾ। ਉਹ ਤਾਂ ਲੋਕਾਂ ਨੂੰ ਬੇਵਕੂਫ ਬਣਾਉਣ ਤੇ ਲੱਗਾ ਹੋਇਆ ਸੀ, ਪਰ ਉਸ ਨੂੰ ਨਹੀਂ ਪਤਾ ਸੀ ਕਿ ਇਹ ਮੇਰੀਆਂ ਚਲਾਕੀਆਂ ਬਹੁਤਾ ਚਿਰ ਨਹੀਂ ਚੱਲਣ ਵਾਲੀਆਂ, ਕਿਉਂਕਿ ਮੰਨੂ ਨੂੰ ਵੇਖ ਕੇ ਉਹ ਡਰ ਜਾਂਦਾ ਹੈ ਤੇ ਉਹ ਗੁਰਪ੍ਰੀਤ ਨੂੰ ਕਹਿੰਦਾ ਹੈ ਕਿ ਤੂੰ ਇਸ ਨੂੰ ਕਿਵੇਂ ਬੁਲਾਇਆ। ਗੁਰਪ੍ਰੀਤ ਨੇ ਕਿਹਾ ਹੈ ਕਿ ਮੈਂ ਇਸ ਨੂੰ ਨਹੀਂ ਬੁਲਾਇਆ, ਇਹ ਆਪੇ ਹੀ ਆ ਗਏ ਆ। ਤੇ ਗੁਰਪ੍ਰੀਤ ਨੂੰ ਉਸ ਟਾਈਮ ਬੜਾ ਗੁੱਸਾ ਚੜ੍ਹਦਾ ਹੈ, ਕਿਉਂਕਿ ਉਹ ਸੋਚਦਾ ਹੈ ਕਿ ਨ- ਸਾਈਂ ਜੀ ਦੇ ਮੱਥੇ ਨਹੀਂ ਲੱਗਣੀ ਚਾਹੀਦੀ ਸੀ ਮੰਨੂ, ਪਰ ਮੰਨੂ ਬਾਹਰ ਆ ਜਾਂਦੀ ਆ। ਪਰ ਉੱਥੇ ਬਹੁਤ ਸਾਰੇ ਭੇਦ ਖੁੱਲਣ ਲੱਗ ਜਾਂਦੇ ਆ। ਸੋ ਜੋ ਸਾਰਾ ਕੁਝ ਹੁੰਦਾ ਆ ਗੁਰਪ੍ਰੀਤ ਨੂੰ ਪਤਾ ਤਾਂ ਲੱਗਦਾ ਹੈ, ਪਰ ਫਿਰ ਵੀ ਗੁਰਪ੍ਰੀਤ ਨੇ ਅੱਖਾਂ ਮੀਟ ਕੇ ਉਹ ਨਕਲੀ ਸਾਈਂ ਤੇ ਹੀ ਵਿਸ਼ਵਾਸ ਕੀਤਾ। ਉੱਥੇ ਬਹੁਤ ਸਾਰੇ ਲੋਕ ਮੰਨੂ ਤੇ ਵਿਸ਼ਵਾਸ ਵੀ ਕਰਨ ਲੱਗ ਜਾਂਦੇ ਨੇ, ਕਿਉਂਕਿ ਮੰਨੂ ਨੇ ਬਹੁਤ ਸਾਰੀਆਂ ਨਕਲੀ ਸਾਈਂ ਦੀਆਂ ਗੱਲਾਂ ਨੂੰ ਝੂਠਿਆ ਕਰਾਰ ਕਰ ਦਿੱਤਾ ਤੇ ਲੋਕ ਹੈਰਾਨ ਰਹਿ ਗਏ। ਜਿਵੇਂ ਕਿ ਬਾਹਰ ਦੇ ਲੋਕ ਤਾਂ ਮੰਨੂ ਤੇ ਯਕੀਨ ਕਰਨ ਲੱਗ ਪਏ, ਪਰ ਗੁਰਪ੍ਰੀਤ ਨੂੰ ਅਜੇ ਵੀ ਯਕੀਨ ਨਹੀਂ ਆ ਰਿਹਾ ਸੀ। ਉਹ ਉਸਨੂੰ ਕਾਲੀ ਜ਼ਬਾਨ ਵਾਲੀ ਹੀ ਕਹਿ ਰਿਹਾ ਸੀ ਤੇ ਕਹਿੰਦਾ ਸੀ ਕਿ ਤੇਰੇ ਮੂੰਹੋਂ ਨਿਕਲੀ ਗੱਲ ਪੂਰੀ ਹੋ ਜਾਣੀ ਆ, ਇਸ ਕਰਕੇ ਆਪਣੇ ਮੂੰਹੋਂ ਕੋਈ ਗੱਲ ਨਾ ਕੱਢ। ਉਹ ਇਹ ਨਹੀਂ ਦਿਮਾਗ ਵਿੱਚ ਸੋਚਦਾ ਸੀ ਕਿ ਮੰਨੂ ਕਿੰਨੀ ਕਰਮਾਂ ਵਾਲੀ ਆ, ਜਿਹੜੀ ਗੱਲ ਮੂੰਹੋਂ ਕੱਢਦੀ ਪੂਰੀ ਹੁੰਦੀ। ਸੋ ਲੋਕਾਂ ਨੂੰ ਲੱਗਦਾ ਏ ਕਿ ਇਹ ਤਾਂ ਇੱਕ ਰੱਬ ਆ, ਉਹ ਉਸ ਨੂੰ ਰੱਬ ਦੀ ਤਰ੍ਹਾਂ ਮੰਨਣ ਲੱਗ ਜਾਂਦੇ ਨੇ। ਪਰ ਇਹ ਸਾਰਾ ਕੁਝ ਦੇਖ ਕੇ ਮਿੰਦੇ ਨੂੰ ਵੀ ਹੈਰਾਨੀ ਹੁੰਦੀ ਆ ਤੇ ਉਧਰੋਂ ਉਸਦੀ ਮਾਸੀ ਮਾਸੜ ਵੀ ਬਾਹਰ ਆ ਜਾਂਦੇ ਆ, ਉਹ ਵੀ ਹੈਰਾਨ ਰਹਿ ਜਾਂਦੇ ਆ ਕਿ ਮੰਨੂ ਨੂੰ ਵੇਖ ਕੇ ਨਕਲੀ ਸਾਈਂ ਦੇ ਹੋਸ਼ ਉੱਡੇ ਆ। ਰੋਜੀ ਨੂੰ ਵੀ ਡਰ ਲੱਗਣ ਲੱਗ ਜਾਂਦਾ ਏ ਕਿ ਹੁਣ ਮੰਨੂ ਸਾਹਮਣੇ ਆ ਗਈ, ਹੁਣ ਕੋਈ ਵੱਡਾ ਕਾਰਨਾਮਾ ਹੀ ਹੋਏਗਾ। ਸੋ ਸਾਈਂ ਉਹ ਤੋਂ ਸਮਾਗਮ ਖਤਮ ਕਰਕੇ ਜਲਦੀ ਜਲਦੀ ਚਲਾ ਜਾਂਦਾ ਹੈ। ਉਸ ਨੂੰ ਪਤਾ ਲੱਗ ਜਾਂਦਾ ਹੈ ਕਿ ਹੁਣ ਮੇਰੀ ਇੱਥੇ ਬਹੁਤਾ ਚਿਰ ਨਹੀਂ ਚੱਲਣੀ। ਸੋ ਲੋਕੀ ਵੀ ਘਰਾਂ ਨੂੰ ਚਲੇ ਜਾਂਦੇ ਆ ਤੇ ਗੱਲਾਂ ਕਰਦੇ ਆ ਕਿ ਇਹ ਨਿੱਕੀ ਕੁੜੀ ਦਾ ਹਰ ਇੱਕ ਗੱਲ ਕਹਿੰਦੀ ਉਹ ਉਸ ਦੀ ਸੱਚ ਹੋ ਜਾਂਦੀ, ਇਹ ਤਾਂ ਕੋਈ ਰੱਬੀ ਰੂਪ ਆ। ਇਹ ਗੱਲਾਂ ਕਰਦੇ ਹੋਏ ਲੋਕੀ ਘਰਾਂ ਨੂੰ ਤੁਰ ਪੈਂਦੇ ਨੇ, ਪਰ ਜਦ ਸਾਰੇ ਘਰਾਂ ਨੂੰ ਚਲੇ ਜਾਂਦੇ ਨੇ ਤੇ ਗੁਰਪ੍ਰੀਤ ਮੰਨੂ ਵੱਲ ਬੜੇ ਔਖੇ ਤਰੀਕੇ ਨਾਲ ਵੇਖਦਾ ਏ ਤੇ ਰੋਜੀ ਨੂੰ ਗੁੱਸੇ ਨਾਲ ਕਹਿੰਦਾ ਏ ਕਿ ਇਹ ਸਾਰਾ ਕੁਝ ਤੇਰਾ ਹੀ ਕੀਤਾ ਕਰਾਇਆ ਏ, ਤੂੰ ਕਿਹਨੂੰ ਪੁੱਛ ਕੇ ਇਸ ਨੂੰ ਘਰ ਵਿੱਚ ਬੁਲਾਇਆ ਸੀ। ਰੋਜੀ ਦੀ ਬਾਂਹ ਖਿੱਚ ਕੇ ਜਦ ਉਸ ਨੂੰ ਘਰੋਂ ਕੱਢਣ ਲੱਗਦਾ ਏ ਤੇ ਮੰਨੂ ਬੋਲ ਪੈਂਦੀ ਹੈ ਤੇ ਕਹਿੰਦੀ ਆ, ਰੁਕੋ, ਤੁਸੀਂ ਅਹ, ਮੰਮੀ ਨੂੰ ਘਰੋਂ ਨਹੀਂ ਕੱਢ ਸਕਦੇ, ਕਿਉਂਕਿ ਮੈਂ ਇੱਥੋਂ ਚਲੀ ਚੱਲੀ ਆ ਤੇ ਜਿਹੜੀਆਂ ਗੱਲਾਂ ਮੈਂ ਕਹੀਆਂ ਏ ਕਿ ਮੇਰੀਆਂ ਦੋ ਭੈਣਾਂ ਆਉਣੀਆਂ ਏ, ਮੇਰੀਆਂ ਦੋ ਭੈਣਾਂ ਹੀ ਆਉਣਗੀਆਂ, ਇਸ ਦੀ ਗੱਲ ਸੱਚ ਨਹੀਂ ਹੋਣੀ। ਨੂੰ ਇਹ ਵੀ ਗੱਲ ਕਹਿ ਦਿੰਦੀ ਹੈ ਕਿ ਵੀਰਾ ਵੀ ਆਊਗਾ। ਇਹ ਗੱਲ ਸੁਣ ਕੇ ਗੁਰਪ੍ਰੀਤ ਹੈਰਾਨ ਰਹਿੰਦਾ ਏ। ਉਹ ਸੋਚਦਾ ਏ ਕਿ ਇਸ ਦੀ ਗੱਲ ਤਾਂ ਹਰ ਇੱਕ ਸੱਚ ਹੁੰਦੀ ਏ ਕਾਲੀ ਜ਼ਬਾਨ ਵਾਲੀ, ਪਰ ਪਹਿਲੀ ਵਾਰ ਇਸਨੇ ਕੋਈ ਸਹੀ ਗੱਲ ਕੀਤੀ।
ਤੇ ਉਹ ਨਕਲੀ ਸਾਈਂ ਦੇ ਘਰੋਂ ਜਾਣ ਕਰਕੇ ਉਸਨੂੰ ਗੁੱਸਾ ਲੱਗ ਰਿਹਾ ਹੁੰਦਾ ਹੈ ਕਿ ਇਸ ਦੇ ਕਰਕੇ ਸਾਈਂ ਜੀ ਨਾਰਾਜ਼ ਹੋ ਕੇ ਚਲੇ ਗਏ ਨੇ, ਤੇ ਇਹ ਕਰਕੇ ਗੁਰਪ੍ਰੀਤ ਬਹੁਤ ਟੈਨਸ਼ਨ ਵਿੱਚ ਹੁੰਦਾ ਹੈ। ਪਰ ਉਹ ਰੋਜੀ ਨੂੰ ਘਰੋਂ ਕੱਢਣ ਦੀ ਕੋਸ਼ਿਸ਼ ਕਰਦਾ ਹੈ ਤੇ ਸਾਰੇ ਜਾਣੇ ਉਸ ਨੂੰ ਸਮਝਾਉਣ ਲੱਗ ਪੈਂਦੇ ਨੇ ਕਿ ਰੋਜੀ ਦਾ ਇਸ ਵਿੱਚ ਕੋਈ ਕਸੂਰ ਨਹੀਂ ਤੇ ਸਾਰਾ ਕਸੂਰ ਕਿਸ ਦਾ ਹੈ। ਇਹ ਗੱਲ ਖੁੱਲਣ ਹੀ ਲੱਗਦੀ ਆ। ਸੋ ਵੇਖਾਂਗੇ ਅਗਲੀ ਵੀਡੀਓ ਵਿੱਚ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।